ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਗਿੱਲੇਵਾਲ, ਜ਼ਿਲ੍ਹਾ ਲੁਧਿਆਣਾ, ਤੇ ਆਪਣੇ ਨਾਲ ਮੌਜੂਦ ਨੇ ਸਰਦਾਰ ਮਨਪ੍ਰੀਤ ਸਿੰਘ ਜੀ। ਅੱਜ ਆਪਾਂ ਇਹਨਾਂ ਦੇ ਖੇਤ ਵਿੱਚ ਖੜੇ ਆ। ਇਹਨਾਂ ਨੇ ਚੌਦਾਂ ਸੌ ਇੱਕ ਬਾਸਮਤੀ ਲਗਾਈ ਹੋਈ ਆ, ਬਹੁਤ ਹੀ ਵਧੀਆ ਬਾਸਮਤੀ ਖੜੀ ਆ, ਤੇ ਆਪਾਂ ਜਿਨ੍ਹਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਨੇ ਕਿਹੜੀ ਕੰਪਨੀ ਦਾ ਜਿਹੜਾ ਬੀਜ ਹੈ ਇਹ ਲਗਾਇਆ ਹੋਇਆ ਆ। ਸਤਿ ਸ਼੍ਰੀ ਅਕਾਲ ਮਨਪ੍ਰੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਆਪਣੇ ਤੁਸੀਂ ਇਹ ਕਿਹੜੀ ਕੰਪਨੀ ਦਾ ਜਿਹੜਾ ਵੈਰਾਈਟੀ ਲਗਾਈ ਹੋਈ ਹੈ ਜੀ?
ਸਟਾਰ ਕੰਪਨੀ ਦਾ ਭਾਜੀ ਆਪਾਂ ਚੌਦਾਂ ਸੌ ਇੱਕ ਬੀਜ ਲਗਾਇਆ ਹੈ ਜੀ।
ਸਟਾਰ ਕੰਪਨੀ ਦੀ ਚੌਦਾਂ ਸੌ ਇੱਕ।
ਹਾਂਜੀ।
ਅੱਛਾ, ਆਪਾਂ ਦੇਖਿਆ ਵੀ ਚੌਦਾਂ ਸੌ ਇੱਕ ਦੇ ਵਿੱਚ ਝੰਡਾ ਰੋਗ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ, ਤੁਹਾਡੇ ਬਿਲਕੁਲ ਵੀ ਝੰਡਾ ਰੋਗ ਨਹੀਂ ਹੈਗਾ, ਇਹਦਾ ਕੀ ਕਾਰਨ ਆ?
ਭਾਜੀ ਇਹ ਜਾਣੀ ਮਸ਼ੀਨ ਨਾਲ ਸੋਧਿਆ ਹੋਇਆ ਵੀ ਹੁੰਦਾ ਜੀ ਇਹ।
ਮਸ਼ੀਨਾਂ ਨਾਲ ਸੋਧਿਆ ਹੁੰਦਾ ਵੀ ਇਹ।
ਹਾਂਜੀ ਹਾਂਜੀ।
ਅੱਛਾ, ਠੀਕ ਹੈ ਜੀ।
ਇਸ ਕਰਕੇ ਝੰਡਾ
ਤੇ ਇੱਕ ਆਪਾਂ ਦੇਖਿਆ ਵੀ ਪਿਛਲੇ ਕੁਝ ਦਿਨ ਪਹਿਲਾਂ ਵੀ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋਇਆ, ਬਾਸਪਤੀਆਂ ਜਿਹੜੀਆਂ ਨੇ ਉਹ ਜ਼ਿਆਦਾਤਰ ਡਿੱਗੀਆਂ, ਤੇ ਤੁਹਾਡੇ ਬਿਲਕੁਲ ਵੀ ਬਾਸਪਤੀ ਡਿੱਗੀ ਵੀ ਹੈ ਨਹੀਂ।
ਭਾਜੀ ਬਿਲਕੁਲ ਦਿਖੀ ਦਿਖੀ ਨਹੀਂ ਹੈਗੀ, ਸਹੀ ਖੜੀ ਹੈ ਜੀ, ਤੁਹਾਡੇ ਸਾਹਮਣੇ ਹੀ ਆ ਜੀ।
ਠੀਕ ਹੈ ਜੀ। ਅੱਛਾ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਇਹ ਬਾਸਪਤੀ ਲਗਾਉਂਦਿਆਂ ਨੂੰ?
ਭਾਜੀ ਤਕਰੀਬਨ ਦੋ ਕੁ ਸਾਲ ਤਾਂ ਹੋ ਹੀ ਗਏ ਜੀ।
ਦੋ ਸਾਲ ਹੋ ਗਏ ਜੀ।
ਹਾਂਜੀ ਹਾਂਜੀ।
ਅੱਛਾ, ਪਿਛਲੇ ਸਾਲ ਤੁਹਾਡੇ ਕੀ ਝਾੜ ਆਇਆ ਸੀਗਾ?
ਇਹਦਾ ਭਾਜੀ ਤਕਰੀਬਨ ਅਠਾਈ ਕੁ ਕੁਇੰਟਲ ਨਿਕਲਿਆ ਜੀ।
ਪਿਛਲੇ ਸਾਲ ਅਠਾਈ ਕੁਇੰਟਲ ਨਿਕਲਿਆ।
ਹਾਂਜੀ, ਅਠਾਈ ਕੁਇੰਟਲ ਨਿਕਲਿਆ ਜੀ।
ਅੱਛਾ, ਤੇ ਤੁਹਾਡੇ ਅਠਾਈ ਕੁਇੰਟਲ ਝਾੜ ਆਇਆ, ਇੰਨਾ ਝਾੜ ਆਉਣ ਦਾ ਕਾਰਨ ਕੀ ਹੈ?
ਇਹ ਇੱਕ ਬੂਟਾ ਬਹੁਤ ਮਾਰਦੀ ਹੈ, ਇੱਕ ਮੁੰਜਰ ਬਹੁਤ ਲੰਬੀ ਹੁੰਦੀ ਹੈ ਇਹਦੀ।
ਅੱਛਾ, ਬੂਟਾ ਮਾਰਦੀ ਹੈ, ਮੁੰਜਰ ਲੰਬੀ ਹੁੰਦੀ ਹੈ ਇਹਦੀ, ਜਿਹਦੇ ਕਰਕੇ ਜਾਣੀ ਇਹ ਤਿੰਨ ਚਾਰ ਕੁਇੰਟਲ ਝਾੜ ਜਿਹੜਾ ਉਹ ਵੱਧ ਆ ਜਾਂਦਾ ਵਾ।
ਹਾਂਜੀ, ਵਾਧਾ ਦਾ। ਹਾਂਜੀ,
ਅੱਛਾ, ਇਸ ਤੋਂ ਇਲਾਵਾ ਇਹ ਪੱਕਣ 'ਚ ਕਿੰਨਾ ਕੁ ਟਾਈਮ ਲੈ ਜਾਂਦੀ ਹੈ,
ਤਕਰੀਬਨ ਭਾਜੀ ਇੱਕ ਸੌ ਵੀਹ ਕੁ ਦਿਨ ਤਾਂ ਲੱਗ ਹੀ ਜਾਂਦੇ ਜੀ।
ਤੇ ਕੋਈ ਬਿਮਾਰੀ ਜਾਂ ਕੋਈ ਦਾਣਾ ਝੜਨ ਦੀ ਸਮੱਸਿਆ ਤਾਂ ਨਹੀਂ ਆਉਂਦੀ ਇਹ 'ਚ?
ਨਹੀਂ ਭਾਜੀ, ਦਾਣਾ ਝੜਨ ਦੀ ਕੋਈ ਸਮੱਸਿਆ ਨਹੀਂ ਆਉਂਦੀ, ਨਾ ਕੋਈ ਬਿਮਾਰੀ ਲੱਗਦੀ ਹੈ ਜੀ।
ਠੀਕ। ਮੰਡੀ ਵਿੱਚ ਵੇਚਣ 'ਚ ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਨਹੀਂ ਭਾਜੀ, ਮੰਡੀ 'ਚ ਕੋਈ ਸਮੱਸਿਆ ਨਹੀਂ ਆਉਂਦੀ ਹੈ। ਮੈਂ ਤਾਂ ਕਿਸਾਨਾਂ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀਰੇ, ਜਾਣੀ ਵੱਧ ਤੋਂ ਵੱਧ ਆਪਣਾ ਚੌਦਾਂ ਸੌ ਇੱਕ ਵੀ ਸਟਾਰ ਕੰਪਨੀ ਦਾ ਲਗਾਓ ਅਤੇ ਔਰ ਵੱਧ ਤੋਂ ਵੱਧ ਮੁਨਾਫਾ ਕਮਾਓ।
ਆਪਾਂ ਪਿਛਲੇ ਸਾਲ ਦੇਖਿਆ ਵੀ ਹੈ ਕਿ ਲੋਕਾਂ ਦਾ ਸਵਾ ਸਵਾ ਲੱਖ ਰੁਪਏ ਦਾ ਜਿਹੜਾ ਕਿੱਲਾ ਆ ਉਹ ਨਿਕਲਿਆ ਵਾ।
ਹਾਂਜੀ, ਪਿਛਲੇ ਸਾਲ ਆਇਆ ਜੀ। ਹਾਂਜੀ ਹਾਂਜੀ, ਨਿਕਲਿਆ ਜੀ, ਨਿਕਲਿਆ, ਬਿਲਕੁਲ ਨਿਕਲਿਆ ਜੀ।
ਚਲੋ ਠੀਕ ਹੈ, ਧੰਨਵਾਦ ਜੀ ਤੁਹਾਡਾ।
ਓਕੇ।